ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਪਿੱਪਲੀ ਨਵੀਂ ਦੇ ਵਿੱਚ। ਨਵੀਂ ਪਿੱਪਲੀ ਆ, ਜ਼ਿਲ੍ਹਾ ਫਰੀਦਕੋਟ ਆ ਮਿੱਤਰੋ, ਤੇ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ, ਬਾਈ ਦਾ ਨਾਮ ਆ ਜੱਸਾ, ਤੇ ਜੱਸੇ ਬਾਈ ਦੇ ਕੋਲ ਆ ਤੇ ਮੁੱਦਕੀ ਵਾਲੇ ਸਾਬੇ ਦੇ ਬੋਲ ਆ। ਦੁੱਧ ਇਹ ਵੀ ਚੰਦਰਾ ਦਿੰਦਾ, ਤੋਲ ਤੋਲ ਆ। ਆਜੋ ਖਾ ਪੁੱਛਦੇ ਆ ਇਹਦੇ ਕੋਲੇ ਅੱਜ ਖੜਾ ਕੀ ਕੀ ਕੋਲ ਆ। ਧੰਨਵਾਦ ਸਹੀ ਜੱਸੇ ਵੀਰੇ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵੀਰੇ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਵੀਰ ਬਾਈ। ਨਾ ਅਰੇ ਆਏ ਨੂੰ।
ਸਤਿ ਸ਼੍ਰੀ ਅਕਾਲ ਬਾਈ।
ਹਾਂ, ਆ ਵੇਖੋ ਕਿੱਡਾ ਸੋਹਣਾ ਸੁਨੱਖਾ ਗੱਭਰੂ। ਤੇ ਬਾਈ ਮੇਸੇ ਬਾਈ, ਗੱਲ ਇਹ ਹੋਆ ਵੀ ਫਿਰ ਦੋਵੇਂ ਭਰਾ ਵਾ ਤੁਸੀਂ ਹਨਾ, ਤੇ ਜਾਨਵਰ ਲਈ ਬੈਠੇ ਅੱਜ ਤਿੰਨ ਤੇ ਤਿੰਨੇ ਹੀ ਸੂਏ ਸਵਾਈ ਭਾ ਤੇ ਕਰਦੇ ਆ ਜੇ ਖੁਸ਼ ਆ ਜੇ ਚੰਗਾ।
ਹਾਂਜੀ, ਹਾਂ, ਜਮਾ ਤੋਕਣ ਵਾਲੇ ਪਾ ਦੇ।
ਹਾਂ ਹਾਂ, ਬਸ ਠੀਕ ਆ। ਆ ਜਾ ਫਿਰ ਮੈਦਾਨ ਦੇ ਵਿੱਚ ਜੱਸੇ ਬਾਈ। ਪਹਿਲੀ ਮੈਂ ਜਿਹੜੀ ਇਹਦੇ ਤੋਂ ਸ਼ੁਰੂਆਤ ਹੀ ਕਰੀਏ ਆਪਾਂ, ਇਹਨੂੰ ਖੋਲ ਲਿਆ ਜਾਓ ਵੀ। ਹਾਂ, ਤਾਂ ਫੁਰਤੀ 'ਚ ਰਹੀ ਮਾੜਾ ਜਿਹਾ, ਐਨ ਪਤਾ ਲੱਗਿਆ ਵੀ ਮੇਛੇ ਮੱਝਾਂ ਖੋਲ ਖੋਲ ਕੇ ਦਿਖਾਉਂਦਾ ਪਿਆ। ਬਈ ਜੱਸੇ, ਕੀ ਡਿਟੇਲ ਆ ਇਹਦੀ ਵੀਰੇ?
ਇਹ ਵੀਰੇ ਦੂਜਾ ਸੂਆ, ਸੂਈ ਨੂੰ ਹੋ ਗਏ 5 ਕੁ ਦਿਨ, 10 ਕਿਲੋ ਕੰਡੇ ਵਾਲਾ ਦੁੱਧ ਹੈਗਾ ਤਿਆਰ।
ਠੀਕ ਆ, ਠੀਕ ਆ, ਐਨ ਤਿਆਰ ਆ ਜੀ। ਮੂੰਹ ਮਾਂ ਦੀ ਬਹੁਤ ਸੋਹਣੀ ਮੈਂ ਹਨਾ।
ਹਾਂਜੀ,
ਨਹੀਂ ਠੀਕ ਆ ਵੀਰੇ, ਚੋਣ ਚਾਣ ਵੀ ਚੰਗਾ ਲੱਗਾ ਬਈ।
ਬਹੁਤ ਬਈ, 2 ਮਿੰਟਾਂ ਚ ਹੋਈ ਜਾਂਦੀ ਹੈ।
ਠੀਕ ਆ ਵੀਰੇ, ਓਕੇ ਬਾਈ। ਲੇਵਾ ਭਾਂਡਾ ਵੀ ਖਰਾ ਕਰਮ ਵਾਲੀ ਥੱਲੇ ਹਨਾ।
ਹਾਂਜੀ,
ਦੁੱਧ ਤਾਂ 12 ਕਿਲੋ ਦੇਈ ਜਾਊਗੀ ਜੱਸੇ ਬਾਈ ਹਨਾ।
ਹਾਂ ਬਈ, ਦੇ ਦੂਗੀ 12 ਕਿਲੋ ਦੁੱਧ ਤਾਂ।
ਹਾਂ, ਮੈਂ ਦੁੱਧ ਵਾਲੀ ਆ, ਸਾਫ ਸੁਥਰੀ ਮੈਂ ਆ ਹਨਾ।
ਨਾੜਾ ਨੂੜਾ ਵੇਖ ਬਾਕੀ।
ਲੇਵੇ ਤਾਂ ਬਹੁਤ ਚੰਗੀਆਂ ਆ।
ਹਾਂਜੀ
ਬਾਕੀ ਇੱਕ ਗੱਲ ਹੋਰ ਆ ਜੱਸੇ ਬਾਈ, ਤੂੰ ਤਾਂ ਖਿਲਾਰੀ ਬਸ, ਸਿੰਗ ਸੁੰਗ ਬਣ ਗਏ ਨਾ ਤੇ ਇਹੀ ਮੈਂ ਦੀ ਕੁਆਲਿਟੀ ਹੋਰ ਲੱਗਣੀ ਹਨਾ।
ਹਾਂਜੀ।
ਲੈ ਵੇਖ ਦੀਪ ਸਿੰਘ ਲੈ।
ਬਿਨਾਂ ਬੱਚੇ ਤੋਂ ਬਹਿ ਬਾਈ, ਇੰਨੀ ਸੀਲ ਆ। ਇਦਾਂ ਹੀ ਭਲਾ, ਹਾਂ ਇਦਾਂ ਹੀ ਬਹਿ ਜਾ ਇਹਦੇ ਥੱਲੇ।
ਐ ਹੀ ਹੈ, ਵੇਖੀ ਬੈਠੀ ਸੀ ਕਿ ਥੱਲੇ ਭਾਲੋ ਕਿਦਾ ਮਾਰੀਏ ਤੇ ਕਦ ਦੱਸੀਏ ਫਿਰ ਦਰਸ਼ਕਾਂ ਨੂੰ ਵਾਕਈ ਮੈਂ ਹੈਗੀ ਆ। ਲੈ ਇਹ ਮੇਰੇ ਪਿੰਡ ਵਾਲੇ ਜਿੰਦਰ ਦੇ ਕੰਮ ਜਿੰਦੂ ਨੂੰ ਦਵਾਉਣੇ ਹਨਾ।
ਲੈ
ਜਿੰਦੂ ਬਾਈ ਜੇ ਵੀਡੀਓ ਵੇਖਦਾ ਤੇ ਮੈਂ ਲੈ ਲਾ ਬਾਈ, ਵਧੀਆ ਰਹੇਗਾ ਬਾਈ। ਆ ਲੈ ਬਾਈ, ਹਾਂ ਨਾੜਾ ਨੂੜਾ ਦਿਖਾਈ, ਰੋਕੀ ਬਈ ਮੇਚੀ ਅੰਦਰ ਬਾਹਰ ਚ। ਆ ਵੇਖ ਲੇਵੇ ਦੀ ਚੜਾਈ ਲੰਬਾਈ ਵੇਖੋ ਬਾਈ ਹਨਾ। ਨਹੀਂ ਠੀਕ ਹੈ ਜੱਸਿਆ, ਹੈ ਚੀਜ਼ ਤਾਂ ਹੈ ਨਾ। ਹੁਣ ਐ ਦੱਸ ਵੀਰੇ, ਇਹ ਨਾ ਸੋਚੀ ਸਾਬੇ ਨੇ ਤਾਰੀਫ ਵੱਧ ਕਰਤੀ ਤੇ ਮੈਂ ਇਹਦਾ 10,000 ਚੱਕ ਦਾ ਮੁੱਲ ਦੱਸ ਕੀ।
ਮੁੱਲ ਬਸ, ਮੁੱਲ ਤਾਂ ਆਪਾਂ ਕੋਸ਼ਿਸ਼ ਕਰੀਏ 95,000 ਰੁਪਏ ਚ ਮਾਨ ਤਾਨ ਕਰਦਾ।
ਠੀਕ ਆ ਯਾਰ ਬਾਈ, ਕੋਈ ਮਾੜੀ ਨਹੀਂ ਵੀਰੇ, ਕੀ ਮਾੜੀ ਆ ਬਾਈ। ਲੈ ਬਾਈ ਮਗਰ ਇਹਦੇ ਕੱਟੀ ਕੱਟੀ ਵੀ ਠਾ ਦੇ ਬਾਈ।
ਮਗਰ ਕੱਟੀ ਆ, ਹਾਂ ਆਹ ਕੱਟੀ ਬੈਠੀ ਆ ਬਈ।
ਲੈ ਆਹ ਕੱਟੀ ਬਾਈ, ਲੈ
ਚਲੋ ਕੱਟੀ ਵੀ ਇਹ ਤੋਂ ਵੇਖ ਦੁਮ ਪਈ ਕਿਹੋ ਜੀ।
ਹਾਂ ਦੁੰਬੇ ਵਰਗੀ ਪਈ ਆ ਹਨਾ।
ਹਾਂ
ਇੱਥੋਂ ਪਤਾ ਲੱਗਦਾ ਮੈਂ ਥੱਲੇ ਦੁੱਧ ਆ ਬਾਈ, ਜਿਹੜੀ ਮੈਂ ਉਹਦਾ ਥੱਲੇ ਦੁੱਧ ਦਾ ਬੱਚਾ ਹੁੰਦਾ ਹੀ ਤਕੜਾ ਹੋਊਗਾ।
ਹਾਂਜੀ ਹਾਂਜੀ, ਇਹ ਤਾਂ
ਆਹ ਬਾਈ 2 ਨੰਬਰ ਤੇ ਜਿਹੜੀ ਝੋਟੀ ਆ, ਲਿਆ ਬਾਈ ਕੱਢ ਕੇ। ਇਹ ਕਿੱਦਣ ਸੂਈ ਆ?
ਇਹਨੂੰ ਸੂਈ ਨੂੰ ਵੀ ਬਈ 4 ਕੁ ਦਿਨ ਹੋਏ ਆ।
4 ਦਿਨ ਹੋ ਗਏ ਸੂਈ ਨੂੰ ਹੈ। ਚੋਣ ਚਾਣ ਇਹਨੂੰ ਜੱਸੇ ਕਿਵੇਂ ਲੱਗਾ?
2 ਮਿੰਟਾਂ 'ਚ ਚੋਈ ਜਾਂਦੀ ਆ ਬਾਈ, ਰੂਮ ਵਰਗੀ ਪੋਲੀ।
ਅੱਛਾ, ਕੱਟਾ ਮਗਰ ਕਹਿੰਦੇ ਕੱਟੀ ਵੀਰੇ?
ਕੱਟਾ ਓਏ।
ਕੱਟਾ। ਠੀਕ ਆ ਬਾਈ, ਸਾਫ ਸੁਥਰੀ ਆ ਹੈਂ।
ਹਾਂਜੀ,
ਇਹ ਵੀਰੇ ਦੂਜਾ ਸੂਆ ਸੂਈ ਕਿ ਪਹਿਲਾ?
ਦੂਜਾ ਸੂਆ ਵੀਰੇ ਪਿਓਰ।
ਦੂਜਾ। ਲੇਵਾ ਲੁਵਾ ਇਹਦਾ ਵੀ ਬਹੁਤ ਖਰਾ ਯਾਰ।
ਹਾਂਜੀ ਹਾਂਜੀ
ਹਾਂ, ਦੁੱਧ ਵਾਲੀ ਝੋਟੀ ਆ।
ਹਾਂਜੀ ਹਾਂਜੀ।
ਬਾਕੀ ਉਂਝ ਵੀ ਚਮੜੀ ਕਾਗਜੀ ਦੇ ਵਿੱਚ ਆ ਜਮਾ ਹਨਾ ਬਾਈ।
ਹਾਂ, ਬਰੀਕ ਚਮੜੀ ਦੀ ਆ ਬਾਈ।
ਵੇਖੋ ਬਾਈ ਝੋਟੀ ਕਿੱਡੀ, ਇਹਦੇ ਮਗਰ ਵੀ ਕੱਟੀ ਬਾਈ?
ਕੱਟਾ ਬਾਈ ਇਹਦੇ ਮਗਰ।
ਇਹਦੇ ਮਗਰ ਕੱਟਾ, ਚੱਲ ਕੋਈ ਨਹੀਂ, ਕੱਟੇ ਕਿੱਧਰ ਜਾਣਗੇ ਹਨਾ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਲੱਖ ਮੁੱਲ, ਇਹਦੇ ਮਾਣ ਤਾਨ ਕਰਾਂਗੇ।
ਇਹਦਾ ਮੁੱਲ ਲੱਖ। ਇਹਦਾ ਕੱਟਾ ਕਿਹੜਾ ਬਾਈ?
ਉਹ ਬੈਠਾ ਬਾਈ।
28। ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
4 ਦਿਨ ਬਾਈ।
4 ਦਿਨ। ਠੀਕ ਆ ਬਾਈ ਯਾਰ ਹਨਾ।
ਹਾਂਜੀ।
ਲੈ ਦੀਪ ਯਾਰ ਕੀ ਮਾੜੀ ਆ ਝੋਟੀ ਹਨਾ, ਕਿੱਡਾ ਚੰਗਾ ਕਹਿਰੇ ਅੰਗ ਦੀ ਝੋਟੀ ਆ ਜਮਾਂ ਹੈ। ਦੁੱਧ ਬਾਈ ਕਿੰਨਾ ਦੇ ਜੂਗੀ ਤੇਰੇ ਤਜਰਬੇ?
ਹਾਂ, ਉਹ 10 ਕਿਲੋ ਅਮਲਾ, 3 ਕਿਲੋ ਜੇ ਚੰਗੀ ਸੇਵਾ ਹੋਏ ਬੰਦਾ 13 ਕਿਲੋ ਦੁੱਧ ਚ।
12-13 ਦਾ ਖੁੱਲਾ ਦੁੱਧ ਦੇਣਾ ਬਣਦਾ ਝੋਟੀ ਨੂੰ।
ਹਾਂ, ਦੇਣਾ ਹੱਕ ਬਣਦਾ। ਬਾਕੀ ਖਾਂਦੀ ਬਹੁਤ ਆ ਬਾਈ।
ਝੋਟੀ ਬਰੀਕ ਵੇ ਕਿੱਡੀ ਆ ਬਾਈ ਜੱਸੇ ਬਾਈ, ਪਾਰਖੂ ਬੰਦਾ ਪਰਖੂਗਾ ਝੋਟੀ ਕੀ ਚੀਜ਼ ਆ।
ਹਾਂ, ਬਰੀਕੀਆਂ ਦੇ ਬੰਦਾ ਜਿਹਨੂੰ ਪਤਾ ਨਾ ਲੈਣ, ਜਿਹਨੇ ਦੁੱਧ ਲੈਣਾ।
ਹਾਂ, ਜਿਹੜੇ ਬੰਦੇ ਨੂੰ ਪਤਾ ਚੀਜ਼ ਦਾ ਯਾਰ ਉਹਨੇ ਹੀ ਪੈਸੇ ਭਰਨੇ, ਨਹੀਂ ਤਾਂ ਅਗਲੇ ਨੇ ਤਾਂ ਮਰਜ਼ੀ ਕਹਿ ਦੇਣੀ ਆ।
ਹਾਂਜੀ ਹਾਂਜੀ, ਇਹ ਤਾਂ ਹੈ ਸਹੀ ਗੱਲ।
ਹਾਂ ਆਣਾ ਬਾਈ, ਆਹ ਜੁਗਣੀ ਬਾਰੇ ਦੱਸੀ ਪਰਲੀ 3 ਨੰਬਰ ਵਾਲੀ ਬਾਰੇ।
ਇਹ ਵੀ ਬਾਈ ਦੂਜਾ ਸੂਆ।
ਝੋਟੀ ਇਹ ਵੀ ਚੰਗੀ ਆ ਤੇਰੀ ਆ।
ਹਾਂ, 11 ਕਿਲੋ ਦੁੱਧ ਆ, 10 ਚਵਾਵਾਂਗੇ ਆਪਾਂ,
ਠੀਕ ਆ, ਹੈ ਦੁੱਧ 11, ਆਪਾਂ 10 ਕੰਡੇ ਰੱਖ ਦਾਂਗੇ।
10 ਚਵਾਵਾਂਗੇ।
ਠੀਕ ਆ ਬਾਈ। ਅੱਛਾ ਜੱਸੇ ਬਾਈ ਇਹਦਾ ਚੋਣ ਚਾਣ ਠੀਕ ਆ ਬਾਈ।
ਚੰਗਾ ਬਾਈ, ਬਹੁਤ ਚੰਗਾ ਚੋਣ।
ਇਹਦੇ ਮਗਰ ਕੱਟਾ?
ਕੱਟਾ ਇਹਦੇ ਮਗਰ ਆ।
ਇਹਦੇ ਮਗਰ ਵੀ ਕੱਟਾ ਆ ਗਿਆ। ਹਾਂ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਬਾਈ ਘੱਟੋ ਘੱਟ 10 ਦਿਨ ਹੋਣ ਵਾਲੇ ਆ।
ਠੀਕ ਆ ਯਾਰ ਬਾਈ, ਮੈਂ ਤਾਂ ਨਹੀਂ ਮਾੜੀ ਯਾਰ ਬਾਈ, ਕਿੱਡੀ ਚੰਗੀ ਮੈਂਹ ਆ ਯਾਰ ਲੈ ਹੈਂ। ਨਹੀਂ ਠੀਕ ਆ ਯਾਰ, ਲਿਆ ਬਾਈ ਪੱਧਰੀ ਪੁੱਧਰੀ ਮੈਂ ਨਾਲੇ। ਬਾਕੀ ਵੱਡੀ ਬਾਈ ਗੱਲ ਇਹ ਜੱਸੇ ਬਾਈ, ਜੇਰ ਵਗੈਰਾ ਚੱਕੀ ਹੋਈ ਆ, ਹੁਣ ਤਾਂ ਦੁੱਧ ਹੀ ਪਾਉਣਾ ਜਾ ਕੇ।
ਹਾਂਜੀ, ਦੁੱਧ ਹੀ ਪਾਉਣਾ, ਬਾਲਟੀ 'ਚ ਪੈਣਾ ਜਾ ਕੇ।
ਹਾਂ, ਅੱਜ ਲਈ ਤੇ ਸ਼ਾਮ ਨੂੰ 300-400 ਦਾ ਦੇ ਦੇ ਰਹੇ ਨੇ ਬਾਈ।
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਕਵੇ ਜੱਸੇ ਬਈ ਤਿੰਨ ਹੀ ਲੈ ਲੈਣੀਆਂ ਹੋਵੇ ਤਿੰਨ, ਇਹਦਾ ਕੀਮਤ ਕੀ ਆ ਬਾਈ?
ਇਹਦਾ ਵੀ ਲੱਖ ਰੁਪਈਆ ਬਾਈ।
ਤਿੰਨ ਨਾਲ 2 ਲੱਖ ਤੇ 95 ਬਣਦਾ ਤਿੰਨਾਂ ਦਾ ਨਾ ਬਾਈ।
ਹਾਂਜੀ ਹਾਂਜੀ, ਕਰ ਦਾਂਗੇ ਖੁੱਲਾ ਬਾਈ ਤੁਹਾਨੂੰ।
ਮਾਨਤਾ ਕਰਦਾ ਕਿ ਥੋੜਾ ਬਹੁਤਾ ਖੁੱਲਾ? ਤਿੰਨੇ ਲੈਣ ਵਾਲਾ ਭਰਾ ਕੋਈ ਕਾਰੋਬਾਰੀ ਲੈ ਲੂਗਾ ਆਪਣੇ ਆਪ ਦਾ।
ਹਾਂਜੀ, ਤਿੰਨੇ ਲਊਗਾ 100 ਕਿਲੋਮੀਟਰ ਵੜ ਤੇਰੀ।
ਬਸ ਠੀਕ ਆ। ਲੈ ਮਿੱਤਰੋ ਘਰੇ ਤੁਹਾਡੇ ਡਾਲਾ ਖੁੱਲ ਜੂ ਆ ਕੇ ਹਨਾ ਬਾਈ।
ਹਾਂਜੀ ਹਾਂਜੀ।
ਠੀਕ ਹੈ। ਇਹਦੇ ਮਗਰ ਵੀ ਕੱਟਾ ਬਾਈ?
ਕੱਟਾ ਬਈ ਆ ਹਾਂ ਯਾਰ।
ਆਹ ਕੱਟਾ ਵੀ ਦਿਖਾ ਦੀ ਬਾਈ ਇਹਦੇ ਮਗਰ, ਆਹ ਦੀਪ ਕੱਟਾ ਹੀ ਇਹਦੇ ਮਗਰ। ਠੀਕ ਆ। ਅੱਛਾ ਹੁਣ ਐ ਆ ਚੋਣ ਚਾਣ ਤਿੰਨਾਂ ਦਾ ਓਕੇ?
ਹਾਂਜੀ, ਓਕੇ ਓਕੇ ਵੀਰੇ, 100 ਦਾ 100।
ਬਸ ਬਸ ਠੀਕ ਆ, ਫੁੱਲ ਗਿਆ ਜਾਵਾਂ ਹੈ।
ਭੋਲੀਆਂ।
ਠੀਕ ਆ। ਅੱਛਾ ਹੁਣ ਮੈਨੂੰ ਨੰਬਰ ਦੱਸ ਕਿਹੜੇ ਤੇ ਗੱਲਬਾਤ ਕਰੀਏ।
ਨੰਬਰ 77196 22586, 22586।
77196 22586, 77196 22586 ਇਹ ਵੀਰੇ ਦਾ ਨੰਬਰ ਆ ਮਿੱਤਰੋ।
ਹਾਂਜੀ, 22586।
ਪਿੰਡ ਹੈਗਾ ਵਾ ਨਵੀਂ ਪਿਪਲੀ, ਜ਼ਿਲ੍ਹਾ ਹੈਗਾ ਵਾ ਫਰੀਦਕੋਟ। ਫਰੀਦਕੋਟ ਵਾਲੇ ਪਾਸੇ ਜਦੋਂ ਤੁਸੀਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਆਓਗੇ 6-7 ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਪਹਿਲਾ ਪਿੰਡ ਆਉਂਦਾ ਵਾ ਮਿੱਤਰੋ। ਤੇ ਬਾਕੀ ਜਾਣਕਾਰੀ ਲਈ ਵੈਸੇ ਨੰਬਰ ਸਕਰੀਨ ਦੇ ਉੱਤੇ ਆ। ਤੇ ਬਾਕੀ ਬਈ ਤਿੰਨ ਮੱਝਾਂ ਸੂਈਆਂ ਸਵਾਈਆਂ ਤਿਆਰ, ਦੁੱਧ ਕੰਡੇ ਤੇ ਹਾਜ਼ਰ ਨਾਜ਼ਰ ਆ। ਜਿਹੜੀ ਜਾਣਕਾਰੀ ਦਿੱਤੀ ਆ ਸਾਰੀ ਵੀਡੀਓ ਨੂੰ ਗੌਰ ਨਾਲ ਸੁਣ ਲਿਓ, ਤੋਰ ਲਿਓ, ਫੇਰ ਲਿਓ। ਕੋਈ ਵੀ ਜਾਨਵਰ ਓਰੀਜਨਲ ਵਿਖਾਇਆ ਹੋਇਆ, ਕੋਈ ਆਪਾਂ ਵੱਡਾ ਨਹੀਂ ਕੀਤਾ, ਪਰ ਫਿਰ ਵੀ ਤਸੱਲੀ ਕਰਨਾ ਹਰ ਇੱਕ ਪੱਖ ਤੋਂ ਤੁਹਾਡਾ ਮੁੱਢਲਾ ਫਰਜ਼ ਹੋਊਗਾ ਬਾਈ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ ਆ। ਪਿੰਡ ਨਵੀਂ ਪਿਪਲੀ ਆ, ਜ਼ਿਲ੍ਹਾ ਫਰੀਦਕੋਟ।